ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ, ਮੈਂ ਤੁਹਾਡਾ ਆਪਣਾ Aman Alisher। ਤੇ ਦੋਸਤੋ, ਸਾਡਾ ਕਲੱਬ ਹੈ ਮਨਮੀਤ ਅਲੀ ਸ਼ੇਰ ਦੇ ਨਾਮ ਤੇ, ਤੇ ਬਾਈ ਅਮਿਤ ਅਲੀ ਸ਼ੇਰ ਦੇ ਸਹਿਯੋਗ ਨਾਲ ਅਸੀਂ ਪਿੰਡ 'ਚ ਰਾਸ਼ਨ ਵੰਡ ਰਹੇ ਹਾਂ ਇੱਕ ਇੱਕ ਮਹੀਨੇ ਦਾ ਗਰੀਬਾਂ ਨੂੰ ਤੇ ਮਜ਼ਦੂਰਾਂ ਨੂੰ, ਕਿਉਂਕਿ ਸਾਡੇ ਪਿੰਡ ਹੜ੍ਹਾਂ ਵਾਲੀ ਮਾਹੌਲ ਬਣ ਗਿਆ ਸੀ, ਦਿਹਾੜੀਦਾਰ ਰੁਕ ਗਈ ਸੀ, ਠੱਪ ਹੋ ਗਿਆ ਸੀ ਬਿਲਕੁਲ ਕੰਮ। ਤੇ ਇੱਕ ਬਾਈ ਨੇ ਹੋਰ ਪਹਿਲ ਕੀਤੀ ਵੀ ਜੇਕਰ ਕਿਸੇ ਦਾ ਘਰ ਚੋਂਦਾ ਹੈ ਤਾਂ ਉਹਦੇ ਉੱਤੇ ਕਾਗਜ਼ ਸਾਡੀ ਟੀਮ ਪਾਊਗੀ। ਆਹ ਸਾਰੀ ਟੀਮ ਸਾਡੀ ਮਨਮੀਤ ਕਲੱਬ ਦੀ ਹੈ। ਤੇ 5100 ਰੁਪਿਆ ਸਾਡੇ ਕਲੱਬ ਵੱਲੋਂ ਹਰੇਕ ਗਰੀਬ ਪਰਿਵਾਰ ਦੀ ਧੀ ਨੂੰ ਦਿੱਤਾ ਜਾਊਗਾ ਉਹਦੇ ਵਿਆਹ ਤੇ। ਤੇ ਜੇਕਰ ਕਿਸੇ ਦਾ ਘਰ ਡਿੱਗਦਾ ਹੈ ਜਾਂ ਕੋਈ ਤੇੜ ਆਉਂਦੀ ਹੈ ਤਾਂ ਉਹਦੀ ਮੁਰੰਮਤ ਕਰਾ ਕੇ ਵੀ ਸਾਡੇ ਕਲੱਬ ਵੱਲੋਂ ਦਿੱਤੀ ਜਾਊਗੀ। ਤੇ ਦੋਸਤੋ, ਇਹ ਉਪਰਾਲਾ ਬਹੁਤ ਵਧੀਆ ਕੀਤਾ ਬਾਈ ਨੇ, ਅਮਿਤ ਅਲੀ ਸ਼ੇਰ ਨੇ, ਤੇ ਸਾਡਾ ਸਹਿਯੋਗ ਦਿਓ ਤੁਸੀਂ। ਦੇਖੋ, ਅਸੀਂ ਰਾਸ਼ਨ ਵੰਡ ਰਹੇ ਹਾਂ ਇੱਕ ਇੱਕ ਮਹੀਨੇ ਦਾ, ਤਾਂ ਜੋ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਤੇ ਸਾਡਾ ਅਗਲਾ ਟੀਚਾ ਵੀ ਜਿੱਥੇ ਹੜ੍ਹ ਆਇਆ ਹੈ, ਮਾਝੇ ਦੁਆਬੇ 'ਚ ਤੇ ਮਾਲਵੇ 'ਚ, ਤੇ ਅਸੀਂ ਉੱਥੇ ਜਾ ਕੇ ਉਹਨਾਂ ਦੀ ਵੀ ਮਦਦ ਕਰੀਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡਾ ਸਹਿਯੋਗ ਦਿਓ। ਧੰਨਵਾਦ ਜੀ।